ਕ੍ਰਿਸਮਸ ਸਾਨੂੰ ਯਾਦ ਆ, ਪਰ ਸਾਨੂੰ ਸ਼ਹੀਦੀ ਦਿਹਾੜੇ ਨਹੀਂ ਯਾਦ ਹੁੰਦੇ। ਕ੍ਰਿਸਮਸ ਅਸੀਂ ਵਰਲਡ ਪੱਧਰ ਤੇ ਮਨਾਉਂਦੇ ਆ, ਬੱਚਿਆਂ ਨੂੰ ਛੁੱਟੀ ਵੀ ਹੁੰਦੀ ਆ, ਉਹ ਕਹਿੰਦੇ ਵੀ ਹਾਂਜੀ ਅੱਜ ਕ੍ਰਿਸਮਸ ਆ, ਪਰ ਜਦੋਂ ਅਸੀਂ ਪੁੱਛਦੇ ਹਾਂ ਸ਼ਹੀਦੀ ਦਿਹਾੜੇ ਦੇ ਵਿੱਚ ਅੱਜ ਕੀ ਦਿਨ ਆ, ਤਾਂ ਬੱਚਿਆਂ ਨੂੰ ਕੋਈ ਵੀ ਨੌਲੇਜ ਨਹੀਂ ਹੁੰਦੀ। ਜਦੋਂ ਤੱਕ ਆਪਾਂ ਆਪਣੇ ਇਤਿਹਾਸ ਨਾਲ ਜੁੜੇ ਰਵਾਂਗੇ, ਉਦੋਂ ਤੱਕ ਹੀ ਕੌਮ ਆ ਜਿਹੜੀ ਉਹ ਜੀਵਿਤ ਰਹਿੰਦੀ ਆ। ਕੋਈ ਵੀ ਚਾਹੇ ਕੌਮ ਆ, ਜਦੋਂ ਤੱਕ ਸਾਨੂੰ ਆਪਣੇ ਇਤਿਹਾਸ ਬਾਰੇ ਨੌਲੇਜ ਆ, ਤਾਂ ਅਸੀਂ ਜਦੋਂ ਤੱਕ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਦੱਸਾਂਗੇ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਸਾਡੇ ਲਈ ਕੀ ਦੇਣ ਆ ਸਾਡੇ ਗੁਰੂ ਸਾਹਿਬਾਨਾਂ ਦੀ। ਅੱਜ ਮੈਂ ਕਈ ਵੱਡੇ ਵੱਡੇ ਸਕੂਲਾਂ ਦੇ ਵਿੱਚ ਦੇਖਿਆ ਤੇ ਉਹਦੇ ਵਿੱਚ ਇੱਕ ਬੱਚੇ ਨੂੰ ਪੁੱਛਿਆ ਗਿਆ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ, ਉਹ ਕਹਿੰਦੇ ਰੱਬ ਹੀ ਜਾਣਦਾ।
ਹਾਂਜੀ ਜੀ ਹਾਂਜੀ।
ਤੇ ਇੱਥੇ ਬੱਚੇ ਬੈਠੇ ਨੇ ਸਾਡੇ ਕੋਲ, ਮੈਂ ਤੁਹਾਨੂੰ ਰੂਬਰੂ ਕਰਾਉਂਗਾ। ਉਹ ਬੱਚੇ ਤੁਹਾਨੂੰ ਸਾਰਾ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਦੱਸਣਗੇ, ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਵੀ ਦੱਸਣਗੇ, ਪੰਜ ਪਿਆਰਿਆਂ ਦੇ ਨਾਮ ਵੀ ਦੱਸਣਗੇ।
ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਘਰ ਤੋਂ, ਆਪਣੇ ਸਕੂਲ ਤੋਂ, ਵਿੱਦਿਅਕ ਅਦਾਰਿਆਂ ਤੋਂ ਇਦਾਂ ਦੇ ਉਪਰਾਲੇ ਨਹੀਂ ਨਾ ਦੇਖਾਂਗੇ, ਤੇ ਬੱਚਿਆਂ ਦੇ ਵਿੱਚ ਜਿਹੜਾ ਸਿੱਖੀ ਦਾ ਬੂਟਾ ਉਹ ਕਿਤੇ ਨਾ ਕਿਤੇ ਨਹੀਂ ਲੱਗੂਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਵੀ ਵੱਖ-ਵੱਖ ਸਕੂਲਾਂ ਤੋਂ ਬੱਚੇ ਜਿਹੜੇ ਆ ਰਹੇ ਆ। ਇਹ ਸਕੂਲਾਂ ਦਾ ਵੱਡਾ ਉਪਰਾਲਾ ਵਾ ਕਿ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਤੇ ਸ਼੍ਰੀ ਮਾਛੀਵਾੜਾ ਸਾਹਿਬ ਵਿਖੇ ਵੱਖਰੇ ਵੱਖਰੇ ਸਕੂਲਾਂ ਤੋਂ ਬੱਚੇ ਪਹੁੰਚ ਰਹੇ ਨੇ ਦਰਸ਼ਨਾਂ ਵਾਸਤੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਹੜੇ ਸਕੂਲ ਤੋਂ ਆਏ ਨੇ ਬੱਚੇ?
ਸ਼੍ਰੀ ਗੁਰੂ ਤੇਗ ਬਹਾਦਰ ਸਕੂਲ ਆ ਜੀ ਹੈਡੋਂ ਬੇਟ ਦੇ ਵਿੱਚ ਜੀ, ਉੱਥੋਂ ਆਏ।
ਠੀਕ ਹੈ, ਕਿਹੜੇ ਜ਼ਿਲ੍ਹੇ ਤੋਂ?
ਲੁਧਿਆਣਾ ਹੀ ਹੈ ਜੀ ਆਪਣਾ।
ਅੱਛਾ, ਲੁਧਿਆਣੇ ਤੋਂ ਆਏ।
ਹਾਂਜੀ ਹਾਂਜੀ।
ਤੇ ਅੱਜ ਤੁਸੀਂ ਸਵੇਰ ਤੋਂ ਤੁਰੇ ਜੇ?
ਨਹੀਂ ਨਹੀਂ, ਹੈਡੋਂ ਬੇਟ ਆ ਜੀ ਇੱਧਰ ਆਪਣਾ ਨੀਅਰ ਰੋਪੜ ਰੋਡ ਤੇ ਆ ਜੀ।
ਓਕੇ ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਬੱਚਿਆਂ ਨੂੰ ਮਾਛੀਵਾੜਾ ਸਾਹਿਬ ਤੁਸੀਂ ਦਰਸ਼ਨ ਕਰਾਉਣ ਲੈ ਕੇ ਆਏ ਜੀ, ਤੇ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਸ਼ਹੀਦੀ ਦਿਹਾੜਾ ਚੱਲ ਰਹੇ ਨੇ, ਅੱਜ 7 ਪੋਹ ਦਾ ਦਿਨ ਆ, ਤੇ ਮਾਛੀਵਾੜਾ ਸਾਹਿਬ ਦੇ ਇਤਿਹਾਸ ਨਾਲ ਕਿਵੇਂ ਬੱਚਿਆਂ ਨੂੰ ਦੱਸਿਆ ਫਿਰ ਤੁਸੀਂ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਬੱਚਿਆਂ ਨੂੰ ਦੱਸਿਆ ਸਾਰੇ ਇਤਿਹਾਸ ਬਾਰੇ। ਬੱਚਿਆਂ ਨੂੰ ਚਾਰੇ ਸਾਹਿਬਜ਼ਾਦਿਆਂ ਦੇ ਨਾਮ, ਦਸਾਂ ਗੁਰੂ ਸਾਹਿਬਾਨਾਂ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਮ ਸਾਰੇ ਬੱਚਿਆਂ ਨੂੰ ਜਿਹੜੇ ਕੰਠ ਕਰਵਾਏ ਗਏ ਨੇ। ਬੱਚਿਆਂ ਨੂੰ ਜਿਹੜਾ ਇਹ ਸ਼ਹੀਦੀ ਦਿਹਾੜਿਆਂ ਬਾਰੇ ਵੀ ਦੱਸਿਆ ਗਿਆ ਹੈ ਵੀ ਕਿਸ ਤਰ੍ਹਾਂ ਪੁੱਤਰ ਵੀ ਜਿਹੜਾ ਆਪਣੇ ਗੁਰੂ ਸਾਹਿਬਾਨ ਸੀਗਾ, ਉਹਨਾਂ ਨੇ ਆਪਣੀ ਕੌਮ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰਿਵਾਰ ਵਾਰਿਆ ਸਾਰਾ। ਸੋ ਬੱਚਿਆਂ ਨੂੰ ਸਾਰੀ ਜਾਣਕਾਰੀ ਜਿਹੜੀ ਆ ਦਿੱਤੀ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹ ਮੈਂ ਤਾਂ ਦੇਖਦਾ ਕਿ ਵੱਡਾ ਉਪਰਾਲਾ ਤੁਹਾਡਾ ਵੀ, ਕਿਉਂਕਿ ਬਹੁਤ ਘੱਟ ਸਕੂਲਾਂ ਵਿੱਚ ਇਹ ਦੇਖਿਆ ਜਾਂਦਾ, ਕਿਉਂਕਿ ਇਹਨਾਂ ਦਿਨਾਂ 'ਚ ਛੁੱਟੀਆਂ ਪਾ ਦਿੱਤੀਆਂ ਜਾਂਦੀਆਂ ਕ੍ਰਿਸਮਸ ਦੀਆਂ, ਪਰ ਤੁਹਾਡੇ ਸਕੂਲ ਵੱਲੋਂ ਇਹ ਵੱਡਾ ਉਪਰਾਲਾ ਦੇਖਿਆ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਸਾਡੇ ਮੈਡਮ ਨੇ ਸ਼੍ਰੀਮਤੀ ਹਰਪਾਲ ਕੌਰ ਜੀ, MD madam ਨੇ, ਤੇ ਉਹ ਬੜੇ ਹੀ ਗੁਰਸਿੱਖੀ ਨਾਲ ਜੁੜੇ ਹੋਏ ਨੇ ਤੇ ਨਿੱਤ ਜਿਹੜਾ ਬਾਣੀ ਵੀ ਜਾਪ ਕਰਦੇ ਨੇ। ਸਾਰੇ ਬੱਚਿਆਂ ਨੂੰ ਅਸੈਂਬਲੀ ਦੇ ਵਿੱਚ ਵੀ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ, ਗੁਰੂ ਸਾਹਿਬਾਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ, ਗੁਰਮਤਿ ਮੁਕਾਬਲੇ ਕਰਵਾਏ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਬੱਚੇ ਜਿਹੜੇ ਕਾਫੀ ਜ਼ਿਆਦਾ ਅਚੀਵਮੈਂਟ ਪ੍ਰਾਪਤ ਕਰਦੇ ਨੇ।
ਠੀਕ ਹੈ।
ਹਾਂਜੀ।
ਬਾਕੀ ਸਕੂਲਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਇਹਨਾਂ ਦਿਨਾਂ ਵਿੱਚ ਛੁੱਟੀਆਂ ਕਰ ਦਿੰਦੇ ਨੇ, ਤੇ ਤਾਂ ਕੀ ਲੱਗਦਾ ਕਿ ਉਹਨਾਂ ਨੂੰ ਵੀ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ?
ਦੇਖੋ ਵੀਰ ਜੀ, ਜਦੋਂ ਤੱਕ ਆਪਾਂ ਆਪਣੇ ਇਤਿਹਾਸ ਨਾਲ ਜੁੜੇ ਰਵਾਂਗੇ, ਉਦੋਂ ਤੱਕ ਹੀ ਕੌਮ ਆ ਜਿਹੜੀ ਉਹ ਜੀਵਿਤ ਰਹਿੰਦੀ ਆ। ਕੋਈ ਵੀ ਚਾਹੇ ਕੌਮ ਆ, ਜਦੋਂ ਤੱਕ ਸਾਨੂੰ ਆਪਣੇ ਇਤਿਹਾਸ ਬਾਰੇ ਨੌਲੇਜ ਆ, ਤਾਂ ਅਸੀਂ ਜਦੋਂ ਤੱਕ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਦੱਸਾਂਗੇ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਸਾਡੇ ਲਈ ਕੀ ਦੇਣ ਆ ਸਾਡੇ ਗੁਰੂ ਸਾਹਿਬਾਨਾਂ ਦੀ। ਅੱਜ ਮੈਂ ਕਈ ਵੱਡੇ ਵੱਡੇ ਸਕੂਲਾਂ ਦੇ ਵਿੱਚ ਦੇਖਿਆ ਤੇ ਉਹਦੇ ਵਿੱਚ ਇੱਕ ਬੱਚੇ ਨੂੰ ਪੁੱਛਿਆ ਗਿਆ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ, ਉਹ ਕਹਿੰਦੇ ਰੱਬ ਹੀ ਜਾਣਦਾ।
ਹਾਂਜੀ ਹਾਂਜੀ।
ਤੇ ਇੱਥੇ ਬੱਚੇ ਬੈਠੇ ਨੇ ਸਾਡੇ ਕੋਲ, ਮੈਂ ਤੁਹਾਨੂੰ ਰੂਬਰੂ ਕਰਾਉਂਗਾ। ਉਹ ਬੱਚੇ ਤੁਹਾਨੂੰ ਸਾਰਾ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਦੱਸਣਗੇ, ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਵੀ ਦੱਸਣਗੇ, ਪੰਜ ਪਿਆਰਿਆਂ ਦੇ ਨਾਮ ਵੀ ਦੱਸਣਗੇ। ਤੇ ਮੈਂ ਹੁਣੀ ਤੁਹਾਡੇ ਨਾਲ ਬੱਚਿਆਂ ਨੂੰ ਮਿਲਾਉਣਾ ਹੈ।
ਮਿਲਾ ਦਿਓ।
ਪੰਜ ਪਿਆਰਿਆਂ ਦੇ ਨਾਂ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦਾ ਨਾਮ ਦੱਸ ਦਿਓ।
ਚਾਰ ਸਾਹਿਬਜ਼ਾਦਿਆਂ ਦੇ ਨਾਮ: ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਪੰਜ ਪਿਆਰਿਆਂ ਦੇ ਨਾਂ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। 10 ਗੁਰੂਆਂ ਦੇ ਨਾਮ: ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜੁਗੇ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਚਮਕੌਰ ਦੀ ਗੜ੍ਹੀ ਵਿੱਚ
ਜੰਗ ਤੋਂ ਬਾਅਦ।
ਜੰਗ ਤੋਂ ਬਾਅਦ ਇੱਥੇ ਆਏ ਸੀ।
ਇੱਥੇ ਆਏ ਸੀ।
ਹਾਂਜੀ।
ਤੇ ਇੱਥੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਸੀ, ਕਿਹੜਾ ਕੀਤਾ ਸੀ ਪਤਾ? ਤੁਸੀਂ ਦੱਸ ਦਿਓ ਬੱਚੇ, ਕਿਹੜਾ ਸ਼ਬਦ ਉਚਾਰਨ ਕੀਤਾ ਸੀ?
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਂ, ਠੀਕ ਹੈ। ਸੋ ਤੁਸੀਂ ਬੱਚਿਆਂ ਦੇ ਵਿੱਚ ਜਜ਼ਬਾ ਦੇਖ ਸਕਦੇ ਹੋ ਕਿ ਉਹਨਾਂ ਦੇ ਸਕੂਲ ਵੱਲੋਂ ਵੀ ਇਹ ਬਹੁਤ ਵੱਡੀ ਸਕੂਲ ਦੀ ਦੇਣ ਵੀ ਹੋ ਸਕਦੀ ਹੈ ਤੇ ਮਾਪਿਆਂ ਦੀ ਨਾਲ ਨਾਲ, ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਘਰ ਤੋਂ, ਆਪਣੇ ਸਕੂਲ ਤੋਂ, ਵਿੱਦਿਅਕ ਅਦਾਰਿਆਂ ਤੋਂ ਇਦਾਂ ਦੇ ਉਪਰਾਲੇ ਨਹੀਂ ਨਾ ਦੇਖਾਂਗੇ, ਤੇ ਬੱਚਿਆਂ ਦੇ ਵਿੱਚ ਜਿਹੜਾ ਸਿੱਖੀ ਦਾ ਬੂਟਾ ਉਹ ਕਿਤੇ ਨਾ ਕਿਤੇ ਨਹੀਂ ਲੱਗੂਗਾ। ਤੇ ਇਹਨਾਂ ਉਪਰਾਲਿਆਂ ਨੂੰ ਸਰ ਅਸੀਂ ਸਲਾਮ ਕਰਦੇ ਹਾਂ ਤੇ ਬਾਕੀਆਂ
ਇਹ ਸਾਰੀ ਦੇਣ ਆ ਸਾਡੇ ਪ੍ਰਬੰਧਕ ਨੇ ਸ਼੍ਰੀਮਤੀ MD madam Harpal Kaur ji. ਤੇ ਅਕਸਰ ਕਿਹਾ ਜਾਂਦਾ ਵੀ ਬੱਚਾ ਇੱਕ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦਾ ਹੈ, ਇੱਕ ਕੋਰੀ ਸਲੇਟ ਹੁੰਦੀ ਹੈ, ਜੋ ਅਸੀਂ ਇਹਦੇ ਉੱਤੇ ਉਲੀਕਾਂਗੇ ਉਹੀ ਜਿਹੜਾ ਉਹ ਉਲੀਕਿਆ ਜਾਣਾ ਹੈ। ਸੋ ਉਹਨਾਂ ਦੀ ਹਮੇਸ਼ਾ ਉਪਰਾਲਾ ਰਿਹਾ ਹੈ, ਜਿੱਥੇ ਅਸੀਂ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵਧੀਆ ਮੱਲਾਂ ਮਾਰਦੇ ਹਾਂ, ਉੱਥੇ ਹੀ ਜਿਹੜਾ ਇਹ ਵੀ ਉਪਰਾਲਾ ਰਹਿੰਦਾ ਹੈ ਵੀ ਸਾਡਾ ਅਸੀਂ ਬੱਚਿਆਂ ਨੂੰ sikh itihas ਦੇ ਨਾਲ ਜੋੜੀਏ, ਕਿਉਂਕਿ ਜਦੋਂ ਤੱਕ ਬੱਚਿਆਂ ਨੂੰ ਅਸੀਂ ਦੱਸਾਂਗੇ ਨਹੀਂ, ਸਕੂਲਾਂ ਦੇ ਵਿੱਚ ਨਹੀਂ ਦੱਸਾਂਗੇ, ਤਾਂ ਬੱਚਾ ਸਿੱਖੂਗਾ ਕਿੱਥੋਂ? ਪੇਰੈਂਟਸ ਸਾਡੇ ਕੋਲ ਭੇਜਦੇ ਨੇ, ਸਾਡੇ ਤੇ ਵਿਸ਼ਵਾਸ ਕਰਕੇ ਭੇਜਦੇ ਨੇ, ਤਾਂ ਇਹ ਬਹੁਤ ਜ਼ਿਆਦਾ ਲੋੜ ਆ, ਜ਼ਰੂਰੀ ਆ ਵੀ ਅਸੀਂ ਬੱਚਿਆਂ ਨੂੰ ਆਪਣੇ ਇਤਿਹਾਸ, sikh itihas ਨਾਲ ਜੋੜੀਏ, sikh itihas ਬਾਰੇ ਦੱਸਿਆ ਜਾਵੇ ਬੱਚਿਆਂ ਨੂੰ। ਨਹੀਂ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਜੀ ਕੀ ਹੈ ਸਾਡਾ ਇਤਿਹਾਸ, ਕੀ ਹੈ ਕੀ ਨਹੀਂ ਹੈਗਾ। ਕ੍ਰਿਸਮਸ ਸਾਨੂੰ ਯਾਦ ਆ, ਪਰ ਸਾਨੂੰ ਸ਼ਹੀਦੀ ਦਿਹਾੜੇ ਨਹੀਂ ਯਾਦ ਹੁੰਦੇ। ਕ੍ਰਿਸਮਸ ਅਸੀਂ ਵਰਲਡ ਪੱਧਰ ਤੇ ਮਨਾਉਂਦੇ ਆ, ਬੱਚਿਆਂ ਨੂੰ ਛੁੱਟੀ ਵੀ ਹੁੰਦੀ ਆ, ਉਹ ਕਹਿੰਦੇ ਵੀ ਹਾਂਜੀ ਅੱਜ ਕ੍ਰਿਸਮਸ ਆ, ਪਰ ਜਦੋਂ ਅਸੀਂ ਪੁੱਛਦੇ ਹਾਂ ਸ਼ਹੀਦੀ ਦਿਹਾੜੇ ਦੇ ਵਿੱਚ ਅੱਜ ਕੀ ਦਿਨ ਆ, ਤਾਂ ਬੱਚਿਆਂ ਨੂੰ ਕੋਈ ਵੀ ਨੌਲੇਜ ਨਹੀਂ ਹੁੰਦੀ। ਸੋ ਬਹੁਤ ਜ਼ਿਆਦਾ ਜਿਹੜਾ ਇਹ ਲੋੜੀਂਦੀ ਆ ਬੱਚਿਆਂ ਨੂੰ ਸਿੱਖੀ ਇਤਿਹਾਸ ਦੇ ਨਾਲ ਜੋੜਨ ਦੇ ਲਈ ਜਾਣਕਾਰੀ ਜਿਹੜੀ ਦੇਣੀ ਬਹੁਤ ਜ਼ਰੂਰੀ ਆ, ਜਿਹਦੇ ਵਿੱਚ ਸਾਡੇ ਮੈਡਮ MD Harpal Kaur ji ਬਹੁਤ ਜ਼ਿਆਦਾ ਜਿਹੜਾ ਯੋਗਦਾਨ ਦਿੰਦੇ ਨੇ। ਗੁਰਮਤਿ ਮੁਕਾਬਲੇ ਕਰਵਾਏ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਨੇ ਮੱਲਾਂ ਮਾਰ ਕੇ ਲਿਆਉਂਦੇ ਨੇ। ਬਹੁਤ ਜ਼ਿਆਦਾ ਜਾਣੀ ਕਿ ਬੱਚਿਆਂ ਨੇ ਸਾਨੂੰ ਅਚੀਵਮੈਂਟ ਦਿੱਤੀਆਂ ਨੇ, ਉਹ ਸਾਰੀ ਬਦੌਲਤ ਆ ਸਾਡੇ MD Harpal Kaur madam ਨੇ। ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਜਿਹੜੇ ਬੱਚਿਆਂ ਨੂੰ ਜੋੜਦੇ ਨੇ। ਅੱਜ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੇ ਪਲਾਨ ਕੀਤਾ ਵੀ ਇਹਨਾਂ ਦਾ ਸਾਰਾ ਟੂਰ ਲੈ ਕੇ ਜਾਣਾ, ਬੱਚਿਆਂ ਨੂੰ ਇਤਿਹਾਸ ਬਾਰੇ ਜਿਹੜੀ ਆ ਜਾਣਕਾਰੀ ਪਤਾ ਹੋਵੇ।